ਜਲੂਸ ਨਿਕਲ ਜਾਣਾ ਤੁਹਾਡਾ।
ਇਸ ਮਾਹੌਲ ਦੇ ਵਿੱਚ ਮੈਨੂੰ ਨਿਰਮਲ ਸਿੰਘ ਦਿਓਲ ਜੀ ਦੀਆਂ ਚੰਦ ਲਾਈਨਾਂ ਯਾਦ ਆ ਰਹੀਆਂ।
ਚੁੱਪ ਯਾਰ, ਅੱਗ ਲੱਗੀ ਵੀ ਆ।
ਸੁਣ ਗੱਭਰੂਆ ਤੇਰੀ ਕੀ ਸਿਫਤ ਕਰਾਂ, ਤੈਨੂੰ ਵੇਖ ਕੇ ਰਾਹੀ ਵੀ ਰੁਕ ਜਾਂਦੇ। ਹਿੱਕ ਚੌੜੀ ਫਰਕ ਦੇ ਡੌਲੇ ਨੇ, ਦੁਸ਼ਮਣ ਵੀ ਕਿਤੇ ਨੇ ਲੁਕ ਜਾਂਦੇ। ਗਲ ਕੈਂਠਾ ਪੈਰੀਂ ਕੱਢਵੀਂ ਜੁੱਤੀ ਏ, ਜਿੱਧਰ ਤੁਰੇ ਉਹ ਪੰਧ ਵੀ ਮੁੱਕ ਜਾਂਦੇ। ਧਰਤੀ ਚੀਰ ਕੇ ਸੋਨੇ ਦੀ ਫਸਲ ਕੱਢੇ, ਤੇਰੀ ਹਿੰਮਤ ਅੱਗੇ ਸਾਰੇ ਹੀ ਝੁਕ ਜਾਂਦੇ। ਇਸ ਜਵਾਨੀ ਨੂੰ ਰੱਖੀਂ ਸੰਭਾਲ ਕੇ ਓਏ, ਨਸ਼ਿਆਂ ਵਿੱਚ ਤੇ ਵੱਡੇ ਵੱਡੇ ਮੁੱਕ ਜਾਂਦੇ, ਨਸ਼ਿਆਂ ਵਿੱਚ ਤੇ ਵੱਡੇ ਵੱਡੇ ਲੁੱਟ ਜਾਂਦੇ। ਬਹੁਤ ਬਹੁਤ ਸ਼ੁਕਰੀਆ। ਓਏ ਮਾਂ ਨਾਲ ਹੀ ਬਕ ਬਕ ਕਰੀ ਜਾਏਂਗਾ, ਥੋੜ੍ਹਾ ਪਿਓ ਨਾਲ ਵੀ ਤੇ ਗੱਲ ਕਰ ਲੈ ਮਿੱਟੀ ਦਿਆ ਬਾਵਿਆ। ਓਏ ਦੇਸੀ ਘਿਓ ਦੇ ਟੀਨ ਤੇ ਮੈਂ ਆਪ ਤੇਰੇ ਲਈ ਲੈ ਕੇ ਆਵਾਂਗਾ, ਕਿਉਂਕਿ ਮੁੱਛਾਂ ਵਾਲੀ ਟਿੱਡੀ ਮੈਂ ਆਪ ਮਸਲਣੀ ਐ ਭੈਣ ਦਿਆ ਵੀਰਾ। ਅਸਮਾਨ ਤੇ ਸੂਰਜ, ਜ਼ਮੀਨ ਤੇ ਪਹਾੜ ਤੇ ਮੈਦਾਨ ਵਿੱਚ ਜੱਗਾ ਹਰ ਵੇਲੇ ਮੌਜੂਦ ਰਹਿੰਦੇ। ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।